ਇਹਦੇ ਚਿਹਰੇ 'ਤੇ ਨਾ ਕੋਈ ਪਰੇਸ਼ਾਨੀ ਹੈ, ਇਹ ਮੈਨੂੰ ਨਾ ਗੱਲ ਦੱਸਦੀ ਨਹੀਂ ਪਈ, ਤੇ ਮੈਂ ਨਾ ਇਹਨੂੰ ਜਾ ਕੇ ਨਾ ਭਲਾ ਫਿਰ ਪੁੱਛਦੀ ਆ ਭਲਾ ਕਿ ਗੱਲ ਕੀ ਹੋਈ ਹੈ।
ਸਾਰਾ ਮਨੀ ਪਲਾਂਟ ਸਰ ਗਿਆ, ਸੜੇ ਸੜੇ ਪੱਤੇ ਲਾਹ ਦੇਵਾਂ।
ਮੰਮੀ, ਕੀ ਕਰਨ ਦੇ ਜੀ?
ਹਾਂ ਕਿਰਨ, ਕੁਝ ਨਹੀਂ ਪੁੱਤ, ਆਹ ਵੇਖ, ਆ ਸੰਦੀਪ ਆਇਆ ਵੀ ਸੀ, ਉਹਨੂੰ ਮੈਂ ਕਿਹਾ ਸੀ ਜਿਹੜੇ ਸੜੇ ਸੜੇ ਪੱਤੇ ਨਾ ਲਾਹ ਕੇ ਸੁੱਟ ਦੇ, ਪਰ ਉਹ ਵਿਚਾਰਾ ਚਲੇ ਗਿਆ। ਉਹ ਮੈਨੂੰ ਬਾਅਦ ਚ ਤੇਰੀ ਦਾਦੀ ਨੇ ਦੱਸਿਆ, ਉਹਨੂੰ ਮੈਂ ਆਪ ਹੀ ਭੇਜਤਾ, ਵਿਚਾਰਾ ਗਰਮੀ ਦੇ ਵਿੱਚ ਪਸੀਨੋ ਪਸੀਨ ਹੋਇਆ ਸੀ, ਤੇ ਮੈਂ ਉਹਨੂੰ ਕਹਤਾ ਜਾ ਤੂੰ, ਕੋਈ ਗੱਲ ਨਹੀਂ, ਜਦੋਂ ਮੌਸਮ ਠੰਡਾ ਹੋਊਗਾ ਆ ਕੇ ਕੰਮ ਕਰ ਲਈ ਤੂੰ।
ਹਾਂਜੀ।
ਤੇ ਨਾਲੇ ਘੜੇ ਘੁੜੇ ਚਕਾ ਖਾਂ, ਕਾਹਦੇ ਵਾਸਤੇ ਘੜੇ ਪੁੱਤ ਇੱਥੇ ਰੱਖੇ ਹੋਏ? ਤੇ ਜਾਂ ਇਹਨਾਂ ਨੂੰ ਉੱਤੋਂ ਤੋੜ ਕੇ ਨਾ ਮੈਨੂੰ ਦਵੀਂ, ਇਹਦੇ ਚ ਹੋਰ ਕੁਝ ਨਹੀਂ, ਧਨੀਏ ਦੇ ਬੀਜ ਸੁੱਟ ਦਾਂਗੇ, ਹੈਂ, ਤੇ ਧਨੀਆ ਪੁੰਗਰ ਪਏਗਾ।
ਠੀਕ ਆ ਮੰਮੀ।
ਕੀ ਗੱਲ ਪੁੱਤਰ, ਇੰਨੀ ਪਰੇਸ਼ਾਨ ਕਿਉਂ ਆ? ਮੈਨੂੰ ਪਤਾ ਤੇਰੀ ਮੰਮੀ ਗਈ ਹੈ ਨਾ, ਤੇਰਾ ਦਿਲ ਨਹੀਂ ਲੱਗਦਾ ਹੋਣਾ, ਇਹੋ ਗੱਲ ਹੈ ਨਾ? ਤੇ ਪੁੱਤ ਇਹਦੇ 'ਚ ਕਿਹੜੀ ਗੱਲ ਆ, ਤੂੰ ਆਪਣੀ ਮੰਮੀ ਨੂੰ ਫੋਨ ਕਰ ਤੇ ਬੁਲਾ ਲਾ।
ਨਹੀਂ ਨਹੀਂ ਮੰਮੀ, ਉਹ ਗੱਲ ਨਹੀਂ ਹੈਗੀ।
ਹਾਂ, ਕੀ ਗੱਲ ਹੈ? ਗੋਲਡੀ ਨੇ ਕੋਈ ਗੱਲ ਕਹੀ ਹੈ? ਪੁੱਤ, ਮੀਆਂ ਬੀਬੀ ਦੀ ਕਾਹਦੀ ਕੋਈ ਲੜਾਈ ਆ? ਹੁਣੇ ਜੇ ਤੈਨੂੰ ਕੁਝ ਕਹਿ ਕੇ ਗਿਆ ਤੇ ਆ ਕੇ ਫੇਰ ਉਹਨੇ ਤੈਨੂੰ ਬੁਲਾ ਲੈਣਾ। ਤੇ ਜਾਂ ਇਸ ਤਰ੍ਹਾਂ ਕਰੀ, ਸ਼ਾਮੀ ਜਦੋਂ ਆਊਗਾ ਨਾ, ਚਾਹ ਬਣਾਵੀਂ ਉਹਦੇ ਵਾਸਤੇ, ਨਾਲ ਰੱਖੀ ਪਾਣੀ ਦਾ ਗਲਾਸ, ਉਹਨਾਂ ਨੂੰ ਕਹੋ ਇੱਥੇ ਕੁਰਸੀ ਡਾਹ ਕੇ ਬਹੋ, ਦੋਵੇਂ ਚਾਹ ਪੀਓ, ਨਾਲੇ ਆਪਣੇ ਗਿਲੇ ਸ਼ਿਕਵੇ ਦੂਰ ਕਰ ਲਿਓ, ਠੀਕ ਆ?
ਨਹੀਂ ਮੰਮੀ, ਇਹ ਵੀ ਗੱਲ ਨਹੀਂ ਹੈਗੀ।
ਤੇ ਪੁੱਤਰ ਇਹ ਵੀ ਗੱਲ ਨਹੀਂ, ਫੇਰ ਕਿਤੇ ਤੇਰੀ ਦਾਦੀ ਦੇ ਨਹੀਂ ਤੈਨੂੰ ਕੋਈ ਗੱਲ ਕਹੀ?
ਨਹੀਂ ਨਹੀਂ, ਦਾਦੀ ਜੀ ਨੇ, ਉਹਨਾਂ ਨੇ ਤੇ ਕਦੀ ਕੁਛ ਵੀ ਨਹੀਂ ਕਿਹਾ।
ਤੇ ਫਿਰ ਦੱਸ ਤੇ ਸਹੀ ਕਿਹੜੀ ਗੱਲ ਆ?
ਮੰਮੀ, ਤੁਹਾਨੂੰ ਪਤਾ ਨਾ ਇਹਨਾਂ ਨੇ ਮੈਨੂੰ ਕੱਲ ਪੈਸੇ ਫੜਾਏ ਸੀ।
ਪੁੱਤਰ ਮੈਨੂੰ ਪੈਸੇ ਗੋਲਡੀ ਦੇਣ ਆਇਆ ਸੀ, ਪੈਸੇ ਕਿਰਨ ਨੂੰ ਫੜਾ ਦੇ। ਤੇ ਪੁੱਤ ਮੈਂ ਵੈਸੇ ਵੇਖਿਆ ਨਹੀਂਗਾ, ਤੈਨੂੰ ਹੀ ਫੜਾਏ ਹੋਣੇ ਪੈਸੇ। ਕਿਉਂ, ਕੀ ਗੱਲ ਹੋਈ?
ਮੰਮੀ, ਮੈਨੂੰ ਸਮਝ ਨਹੀਂ ਆਉਂਦੀ, ਇਹਨਾਂ ਨੇ ਮੈਨੂੰ ਪੈਸੇ ਤੇ ਫੜਾਤੇ ਤੇ ਮੈਂ ਆਪਣੀ ਅਲਮਾਰੀ ਦੇ ਵਿੱਚ ਨਾ ਪਰਸ ਦੇ ਵਿੱਚ ਰੱਖੇ ਸੀਗੇ।
ਹਾਂ।
ਤੇ ਅੱਜ ਇਹਨਾਂ ਨੇ ਮੇਰੇ ਕੋਲ ਪੈਸੇ ਮੰਗੇ ਉਹ ਵਾਲੇ, ਤੇ ਮੈਂ ਉਹਦੇ ਵਿੱਚ ਵੇਖਿਆ, ਉਹ 'ਚ ਪੈਸੇ ਹੀ ਨਹੀਂ, ਘੱਟ ਸੀ ਪੈਸੇ।
ਤੇ ਪੁੱਤਰ ਪੈਸੇ ਉੱਥੇ ਹੀ ਹੋਣੇ ਆ, ਅਲਮਾਰੀ ਥੋੜਾ ਖਾ ਗਈ ਆ, ਉੱਥੇ ਵੇਖ ਚੰਗੀ ਤਰ੍ਹਾਂ ਜਾ ਕੇ।
ਮੰਮੀ, ਮੈਂ ਵੀ ਤੇ ਉਹੀ ਸੋਚਣੀ ਆ, ਮੈਂ ਸਾਰੀ ਅਲਮਾਰੀ ਵੇਖ ਲਈ, ਮੈਂ ਤੇ ਛੋਟੀਆਂ ਛੋਟੀਆਂ ਡੱਬੀਆਂ, ਲੋਕਰ, ਛੋਟੇ ਪਰਸ, ਸਾਰਾ ਕੁਝ ਵੇਖ ਲਿਆ। ਉਹ ਇੱਕ ਥੱਦੀ ਜਿਹੜੀ 500 ਦੀ ਸੀ ਨਾ, ਉਹ ਨਹੀਂ ਲੱਭਣ ਦੀ। ਉਹ 50 ਵਾਲੀ ਤੇ ਉੱਥੇ ਹੀ ਪਈ ਆ, ਛੋਟੀ ਥੱਦੀ ਉੱਥੇ ਹੀ ਪਈ ਆ, ਪਰ ਵੱਡੀ ਨਹੀਂ ਲੱਭਣ ਦੀ। ਉਹ ਇਹਨਾਂ ਨੂੰ ਮੈਂ ਕਿਹਾ ਵਾ, ਇਹ ਵੀ ਕਹਿੰਦੇ ਕਿ ਇੱਥੇ ਕਿਤੇ ਹੀ ਹੋਣੇ ਆ, ਤੈਨੂੰ ਹੀ ਫੜਾਏ ਸੀ ਪੈਸੇ। ਤੇ ਮੰਮੀ, ਪੈਸੇ ਗਏ ਕਿੱਥੇ ਆ?
ਪੁੱਤਰ ਮੇਰੀ ਗੱਲ ਸੁਣ, ਤੂੰ ਨਾ ਇੱਕ ਵਾਰੀ ਜਾ ਕੇ ਨਾ ਬਹਿ ਕੇ ਤਸੱਲੀ ਨਾਲ ਅਲਮਾਰੀ ਵੇਖ। ਦੂਜੀ ਗੱਲ ਆ, ਥੋੜੀ ਦੇਰ ਲੰਮੇ ਪੈ, ਸੋਚ, ਪੈਸੇ ਤੂੰ ਪਰਸ ਵਿੱਚ ਹੀ ਰੱਖੇ ਸੀ, ਕਿਤੇ ਹੋਰ ਤੇ ਨਹੀਂ ਰੱਖੇ ਕਿਤੇ?
ਨਹੀਂ ਮੰਮੀ, ਮੈਨੂੰ ਚੰਗੀ ਤਰ੍ਹਾਂ ਯਾਦ ਆ, ਮੈਂ ਪੈਸੇ ਨਾ ਉਹ ਜਿਹੜਾ ਮੇਰਾ ਹਰਾ ਜਿਹਾ ਪਰਸ ਨਹੀਂ ਹੈਗਾ ਜਿਹੜਾ ਤੁਸੀਂ ਲੈ ਕੇ ਦਿੱਤਾ ਸੀ, ਉਹਦੇ ਵਿੱਚ ਮੈਂ ਰੱਖੇ ਸੀਗੇ ਤੇ ਅੱਜ ਜਦੋਂ ਮੈਂ ਵੇਖਿਆ ਉਹਦੇ ਵਿੱਚ ਪੈਸੇ ਨਹੀਂ ਸੀ।
ਆਹੋ,
ਕੱਲ੍ਹ ਤੱਕ ਤੇ ਉਹਦੇ ਵਿੱਚ ਹੈਗੇ ਸੀਗੇ ਪੈਸੇ।
ਪਰ ਪੁੱਤਰ, ਆਪਣੇ ਘਰ ਤੇ ਕੋਈ ਆਂਦਾ, ਪਰ ਆਂਦੇ ਜਾਂਦੇ ਤੇ ਚਲੋ ਬਥੇਰੇ ਜਾਣੇ ਆਪਣੇ ਘਰ, ਪਰ ਅੰਦਰ ਅਲਮਾਰੀਆਂ ਤੱਕ ਥੋੜਾ ਕੋਈ ਜਾਂਦਾ ਹੈਗਾ।
ਹਾਂਜੀ ਮੰਮੀ, ਸਾਰੇ ਡਰਾਇੰਗ ਰੂਮ 'ਚ ਹੀ ਬਹਿੰਦੇ ਆ ਤੇ ਤੁਸੀਂ ਵੀ ਤੇ ਨਾਲ ਹੀ ਹੁੰਦੇ ਜੀ ਉਹਨਾਂ ਦੇ। ਤੇ ਮੈਨੂੰ ਸਮਝ ਨਹੀਂ ਆਉਂਦੀ ਕੱਲ੍ਹ ਕੱਲ੍ਹ 'ਚ ਪੈਸੇ ਕਿੱਥੇ ਚਲ ਗਏ ਆ।
ਚੱਲ ਇੱਕ ਵਾਰੀ ਆ ਤਸੱਲੀ ਨਾਲ ਜਾ ਕੇ ਵੇਖੀਏ, ਆ ਜਾ ਮੇਰੇ ਤੇ।
ਆ ਤੇ ਮੈਂ ਗਈ ਆ, ਪਰ ਮੇਰਾ ਦਿਲ ਨਹੀਂ ਲੱਗਦਾ ਪਿਆ। ਧਿਆਨ ਮੇਰਾ ਆਪਣੀ ਧੀ 'ਚ ਹੀ ਵੜਿਆ ਹੈ, ਕਿਤੇ ਉਹਦਾ ਨੁਕਸਾਨ ਨਾ ਕਰ ਜਾਣ। ਮੈਂ ਨਾ ਆਪਣੇ ਜਵਾਈ ਦੀਆਂ ਗੱਲਾਂ ਸੁਣ ਲਈਆਂ ਸੀ ਤੇ ਮੈਂ ਕਿਹਾ ਇਹ ਕੰਮ ਹੱਲ ਕੱਢਣੀ ਆ, ਮੈਨੂੰ ਜਾਣਾ ਹੀ ਚਾਹੀਦਾ। ਕਮ ਸੇ ਕਮ ਮੇਰੇ ਜਵਾਈ ਦੀ ਨਿਗਾਹ 'ਚ ਤੇ ਮੇਰੀ ਇੱਜ਼ਤ ਬਣ ਗਈ ਨਾ। ਬਾਕੀ ਕੋਈ ਗੱਲ ਨਹੀਂ ਗਾ, ਹੁਣੇ ਜਿਹੜਾ ਮੈਂ ਕੰਮ ਕਰਕੇ ਆਈ ਆ ਨਾ, ਹੁਣੇ ਫੋਨ ਆਇਆ ਖੜਿਆ, ਦੇਖਣਾ ਸਹੀ, ਹੁਣੇ ਹੀ ਇਹਨਾਂ ਨੇ ਕਰ ਦੇਣਾ ਮੈਨੂੰ ਫੋਨ।
ਪਤਾ ਨਹੀਂ ਕਿੱਥੇ ਪੈਸੇ ਰੱਖਤੇ ਆ, ਲੱਭਣ ਹੀ ਨਹੀਂ ਦਏ, ਪਰ ਮੈਂ ਤੇ ਉੱਥੇ ਹੀ ਰੱਖੇ ਸੀਗੇ, ਪਤਾ ਹੀ ਨਹੀਂ ਲੱਗਣ ਦਿਆ। ਹਾਏ।
ਕਿਰਨ, ਕੀ ਹੋਇਆ? ਕੀ ਲੱਭਣ ਡਈ?
ਕੁਛ ਨਹੀਂ, ਹਾਂਜੀ ਤੁਸੀਂ ਦੱਸੋ।
ਉਹ ਪੈਸੇ ਦੇ ਦੇ।
ਪੈਸੇ?
ਹਾਂ।
ਹਾਂ ਕੋਈ ਗੱਲ ਨਹੀਂ, ਮੈਂ ਨਾ ਬਿਜ਼ੀ ਬੜੀ ਹੈਗੀ ਆ, ਮੈਂ ਨਾ ਤੁਹਾਨੂੰ ਬਾਅਦ ਚੋਂ ਦੇ ਦਿੰਦੀ ਹਾਂ, ਹਜੇ ਮੈਨੂੰ ਕੰਮ ਬੜਾ ਵਾ ਘਰ ਦਾ।
ਕਿਰਨ, ਇੰਨਾ ਵੀ ਕੀ ਕੰਮ ਹੈ ਕਿ ਤੇਰੇ ਕੋਲ 1 ਮਿੰਟ ਨਹੀਂ ਲੱਗਣ ਡਿਆ? ਤੂੰ ਹੁਣ ਲਿਆ ਦੇ, ਮੈਂ 2 ਮਿੰਟ ਵੇਟ ਕਰ ਲੈਣਾ ਵਾ।
ਨਹੀਂ ਤੁਸੀਂ ਜਾਓ, ਜਦੋਂ ਤੁਸੀਂ ਆਓਗੇ ਨਾ ਉਦੋਂ ਮੈਂ ਰੱਖ ਦਾਂਗੀ।
ਯਾਰ, ਮੈਨੂੰ ਪੈਸੇ, ਮੇਰੀ ਜੇਬ 'ਚ ਕੈਸ਼ ਨਹੀਂ ਹੈਗਾ, ਮੈਨੂੰ ਕੈਸ਼ ਚਾਹੀਦਾ, ਨਹੀਂ ਤੇ ਮੈਨੂੰ ਬੈਂਕ 'ਚੋਂ ਵਿਡਰਾਅ ਕਰਾਉਣੇ ਪੈਣੇ ਆ। ਤੂੰ ਮੈਨੂੰ ਜਿਹੜੇ ਘਰੇ ਪਏ ਦੇ ਦੇ।
ਤੁਸੀਂ ਬੈਂਕ 'ਚੋਂ ਕਰਾ ਲਓ ਵਿਡਰੋ, ਮੈਂ ਨਾ ਬਸ ਕਰ ਦਿੰਦੀ।
ਕਮਾਲ ਹੋ ਗਈ ਯਾਰ, ਆਂਦੀ ਬੈਂਕ 'ਚੋਂ ਕਢਾ ਲਓ, ਘਰੇ ਪਏ ਨਹੀਂ ਦੇਣੇ।
ਹੁਣ ਮੈਂ ਇਹਨਾਂ ਨੂੰ ਕੀ ਦੱਸਾਂ, ਪੈਸੇ ਤੇ ਲੱਭਣ ਹੀ ਨਹੀਂ ਦੇ। ਉਨੇ ਕੀ ਪੈਸੇ ਸੀ ਜਿੰਨੇ ਮੈਂ ਇਹਨਾਂ ਨੂੰ ਵਿਖਾਏ ਆ, ਉਹ ਬਾਕੀ ਪੈਸੇ ਪਤਾ ਨਹੀਂ ਕਿੱਥੇ ਗਏ ਆ। ਤੇ ਆਪ ਨਹੀਂ ਕੁਛ ਸਮਝ ਲੱਗਣ ਦੀ ਕੀ ਕਰਾਂ ਮੈਂ। ਜਾ ਕਿੱਥੇ ਸਕਦੇ ਆ ਪੈਸੇ? ਜਾਂ ਮੰਮੀ ਨੂੰ ਫੋਨ ਕਰਕੇ ਪੁੱਛਾਂ। ਮੰਮੀ ਨੂੰ ਕਰਾਂ ਫੋਨ। ਫੋਨ ਆਹੋ ਪਿਆ, ਮੰਮੀ ਨੂੰ ਕਰਦੀ ਆ। ਹਾਂ ਮੰਮੀ ਕਿੱਥੇ ਆ? ਫੋਨ ਹੀ ਨਹੀਂ ਚੁੱਕਣ ਦੇ। ਚੁੱਕ ਲਓ ਮੰਮੀ ਫੋਨ।
ਚੁੱਕ ਲੈ। ਹੈਲੋ।
ਹਾਂਜੀ, ਹੈਲੋ ਕਿਰਨ।
ਹਾਂਜੀ ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੇਟਾ, ਕੀ ਹਾਲ ਹੈ?
ਮੇਰਾ ਤੇ ਵਧੀਆ, ਤੁਸੀਂ ਸੁਣਾਓ?
ਠੀਕ ਹੈ?
ਹਾਂਜੀ ਹਾਂਜੀ, ਵਧੀਆ ਮੈਂ।
ਉਦਾਸ ਹੋ ਗਈ ਹੈ?
ਨਹੀਂ ਨਹੀਂ, ਮੈਂ ਕਿਹਾ ਚਲੋ ਤੁਹਾਨੂੰ ਫੋਨ ਕਰਾਂ। ਕੱਲ ਕੀਤਾ ਨਹੀਂ ਨਾ, ਮੈਨੂੰ ਟਾਈਮ ਨਹੀਂ ਲੱਗਾ ਕੱਲ ਫੋਨ ਕਰਨ ਦਾ।
ਚੱਲ ਕੋਈ ਨਹੀਂ, ਮੇਰਾ ਵੀ ਧਿਆਨ ਤੇਰੇ 'ਚ ਹੀ ਲੱਗਾ ਹੋਇਆ ਸੀ।
ਤੇ ਹੋ ਗਿਆ ਮੰਮੀ ਕੰਮ ਸਾਰਾ?
ਨਹੀਂ, ਹੁੰਦਾ ਹੀ ਪਿਆ ਵਾ, ਥੋੜਾ ਹੋ ਗਿਆ, ਥੋੜਾ ਜਿਹਾ ਰਹਿੰਦਾ। ਉਹ ਤੂੰ ਕੰਮ ਦੀ ਗੱਲ ਛੱਡ, ਮੈਨੂੰ ਤੂੰ ਉਦਾਸ ਲੱਗਣੀ ਪਈ ਹੈ। ਕੀ ਗੱਲ, ਕਿਉਂ ਕੁਝ ਕਹਿਣਾ ਚਾਹੁੰਦੀ ਹੈ ਮੈਨੂੰ? ਗੱਲ ਕਰ, ਕੀ ਗੱਲ ਹੈ?
ਨਹੀਂ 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 ਮੰਮੀ, ਮੈਂ ਤੁਹਾਨੂੰ ਨਾ ਇੱਕ ਗੱਲ ਕਰਨੀ ਸੀ।
ਹੂੰ। ਨਹੀਂ, ਕੋਈ ਗੱਲ ਹੋਈ ਘਰ ਦੇ ਵਿੱਚ? ਕੋਈ ਸੱਸ ਨੇ ਕੁਝ ਕਿਹਾ ਹੈ? ਗੋਗੇ ਗੋਲਡੀ ਨੇ ਕੁਝ ਕਿਹਾ ਵਾ? ਵੇਖਿਆ ਨਾ, ਮੈਨੂੰ ਪਤਾ ਸੀ ਮੈਂ ਜਾਣਾ ਤੇ ਕੁਝ ਨਾ ਕੁਝ ਹੋ ਜਾਣਾ ਇਹਨੂੰ।
ਉਹ ਨਹੀਂ ਮੰਮੀ, ਤੁਸੀਂ ਨਾ ਬਸ ਆਪਣੀਆਂ ਹੀ, ਮੇਰੀ ਗੱਲ ਤੇ ਸੁਣੋ, ਗੱਲ ਕੀ ਹੈਗੀ ਆ।
ਹਾਂ, ਚੱਲ ਸੁਣਾ, ਦੱਸ ਕੀ ਗੱਲ ਹੈ?
ਉਹ ਨਾ ਇਹਨਾਂ ਨੇ ਮੈਨੂੰ ਪਰਸੋਂ ਪੈਸੇ ਫੜਾਏ ਸੀ।
ਹਾਂ।
ਉਹ ਵੇਖਿਆ ਨਹੀਂ ਤੁਸੀਂ ਜਦੋਂ ਮੈਂ ਪੈਸੇ ਲੈ ਕੇ ਆਈ ਸੀਗੀ ਰੂਮ ਦੇ ਵਿੱਚੋਂ ਬਾਹਰ, ਤੇ ਤੁਸੀਂ ਥੱਦੀ ਵੇਖੀ ਸੀ ਨਾ ਮੇਰੇ ਹੱਥ ਦੇ ਵਿੱਚ ਜਦੋਂ ਤੁਸੀਂ ਚੱਲੇ ਸੀ ਘਰ?
ਆਹੋ ਆਹੋ, ਹੈਗੇ ਸੀ ਤੇਰੇ ਕੋਲ ਪੈਸੇ, ਹਾਂ। ਹੂੰ।
ਤੇ ਮੈਂ ਤੇ ਉਹ ਸਾਂਭ ਤੇ ਹੀ ਸਾਰੇ ਪੈਸੇ।
ਹਾਂ।
ਤੇ ਇਹਨਾਂ ਨੇ ਅਗਲੇ ਦਿਨ ਮੇਰੇ ਕੋਲ ਪੈਸੇ ਮੰਗੇ ਤੇ ਉਹਦੇ ਵਿੱਚ ਪੈਸੇ ਹੀ ਨਹੀਂ ਸੀਗੇ ਅੱਧੇ।
ਹੋ ਗੁਆਚ ਗਏ?
ਪਤਾ ਨਹੀਂ ਮੰਮੀ ਗਵਾਚੇ ਆ ਕਿ ਕਿੱਥੇ ਗਏ ਆ।
ਵੇਖ ਲੈ, ਮੈਂ ਇੱਕ ਦਿਨ ਗਈ ਤੇ ਦੇਖ ਕੀ ਕਰ ਛੱਡੇ ਘਰ ਦਾ, ਨੁਕਸਾਨ ਕਰ ਲਿਆ ਈ ਨਾ।
ਮੰਮੀ, ਪਰ ਅੱਗੇ ਤੇ ਕਦੀ ਪੈਸੇ ਨਿਕਲੇ ਨਹੀਂ ਐ ਇਸ ਤਰ੍ਹਾਂ। ਮੈਨੂੰ ਤੇ ਆਪ ਨਹੀਂ ਸਮਝ ਆਉਂਦੀ ਹੋਇਆ ਕੀ ਆ।
ਗੋਲਡੀ ਨੇ ਗੁੱਸੇ ਹੋਣਾ ਹੀ ਤੈਨੂੰ। ਤੂੰ ਨਹੀਂ, ਸਾਰੇ ਗੁਆਚ ਗਏ ਆ?
ਨਹੀਂ ਮੰਮੀ, ਉਹ ਜਿਹੜੀ ਵੱਡੀ ਥੱਦੀ ਸੀ ਨਾ 500 ਵਾਲੀ, ਉਹ ਨਹੀਂ ਲੱਭਣ ਦੀ, ਤੇ ਜਿਹੜੀ ਛੋਟੀ ਸੀ 50 ਵਾਲੀ, ਉਹ ਉੱਥੇ ਦੀ ਉੱਥੇ ਹੀ ਪਈ ਆ।
ਇਹ ਵੇਖ ਲੈ, ਇੱਕ ਮਹੀਨਾ ਤੇਰੇ ਘਰ ਰਹੀ ਆ, ਘਰ ਚ ਹੁੰਦਾ ਕੌਣ ਸੀ? ਇੱਕ ਤੂੰ ਤੇ ਗੋਲਡੀ ਤੇ ਮੈਂ। ਕਦੀ ਅਜੇ ਤੱਕ ਟਕੇ ਦਾ ਵੀ ਨੁਕਸਾਨ ਹੋਇਆ ਘਰ ਦੇ ਵਿੱਚ? ਇਹ ਮੈਂ ਗਈ ਹੂੰ, ਇੱਕ ਦਿਨ ਸਾਰਾ ਗਈ ਹੂੰ ਤੇ ਘਰ ਚ ਐਡਾ ਨੁਕਸਾਨ ਹੋ ਗਿਆ। ਇੰਨੀ ਦੇਰ ਕੁਛ ਗਿਆ ਤੇ ਟਕਾ ਤੱਕ ਨਹੀਂ ਨਿਕਲਿਆ ਕਿਤੇ ਘਰੋਂ। ਮੈਨੂੰ ਅੱਗੇ ਪਤਾ ਸੀ ਤੂੰ ਘਰ ਨਹੀਂ, ਤੂੰ ਇੰਨੀ ਨਹੀਂ ਕਾਬਲ ਨਹੀਂ ਇੱਕ ਘਰ ਸਮੇਟ ਸਕੇ। ਇੰਨੀਆਂ ਜ਼ਿੰਮੇਵਾਰੀਆਂ ਪਾਈਆਂ ਤੂੰ ਆਪਣੇ ਸਿਰ ਦੇ ਉੱਤੇ। ਐਵੇਂ ਨਹੀਂ ਤੈਨੂੰ ਕਹਿੰਦੀ ਰਹੀ, ਕੋਮਲ ਜੀ ਤੂੰ ਹੈ, ਤੇਰੇ ਕੋਲ ਕਿੱਥੋਂ ਇੰਨੀਆਂ ਜ਼ਿੰਮੇਵਾਰੀਆਂ ਸਾਂਭੀਆਂ ਜਾਣੀ? ਤੂੰ ਸਮਝਦੀ ਨਹੀਂ ਮੇਰੀ ਗੱਲ। ਨਹੀਂ, ਮੈਨੂੰ ਪਹਿਲਾਂ ਦੱਸ ਹੁਣ ਗੋਲਡੀ ਕੀ ਕਹੇਗਾ? ਗੋਲਡੀ ਦਾ ਵਿਸ਼ਵਾਸ ਤੇਰੇ ਤੋਂ ਉੱਠ ਜਾਣਾ। ਉਹਨੇ ਕਹਿਣਾ ਮੈਂ ਅੱਜ ਤੋਂ ਬਾਅਦ ਉਹਨੂੰ ਪੈਸਾ ਨਹੀਂ ਫੜਾਉਣਾ। ਉਹ ਮੇਰੀ ਇੱਕ ਗੱਲ ਸੁਣ, ਘਰ 'ਚ ਫੁੱਲ ਫਲਾਈ ਕੀਤੀ ਉਹ ਸਾਰੀ?
ਹਾਂਜੀ ਮੰਮੀ।
ਸਾਰੇ ਚੰਗੀ ਤਰ੍ਹਾਂ ਦੇਖਿਆ ਭਾਲਿਆ ਵਾ?
ਮੈਂ ਤੇ ਸਾਰਾ ਚੈੱਕ ਕਰ ਲਿਆ ਵਾ, ਜਿੱਥੇ ਪੈਸੇ ਰੱਖੇ ਸੀ, ਸਾਰੀ ਅਲਮਾਰੀ, ਬੈਗਸ, ਸਾਰਾ ਕੁਝ ਵੇਖ ਲਿਆ ਵਾ, ਮੈਨੂੰ ਤੇ ਕਿਤੋਂ ਨਹੀਂ ਲੱਭੇ ਪੈਸੇ।
ਉਹ ਆਪਣੀ ਦਾਦੀ ਨੂੰ ਪੁੱਛਿਆ ਵਾ?
ਉਹਨਾਂ ਕੋਲ ਥੋੜਾ ਹੋਣੇ ਆ ਪੈਸੇ ਮੰਮੀ।
ਉਹ ਪੁੱਛਣ ਨੂੰ ਕੀ ਹਰਜ ਹੈ?
ਦਾਦੀ ਜੀ ਨੂੰ ਤੇ ਪੁੱਛਿਆ ਸੀ, ਉਹਨਾਂ ਨੂੰ ਨਹੀਂ ਪਤਾ।
ਤੇ ਮੰਮੀ ਨੂੰ ਪੁੱਛ ਲੈਣਾ ਸੀ।
ਉਹ ਮੰਮੀ, ਮੰਮੀ ਨੂੰ ਵੀ ਮੈਂ ਕਿਸ ਤਰ੍ਹਾਂ ਪੁੱਛ ਸਕਦੀ ਹਾਂ?
ਲੈ ਤੇ ਪੁੱਛ ਕਿਉਂ ਨਹੀਂ ਸਕਦੀ? ਜਿਹਦੀ ਚੀਜ਼ ਬੇਟੇ ਗੁਆਚੀ, ਉਹਦੇ ਲਈ ਤੇ ਸਾਰੇ ਚੋਰ ਹੁੰਦੇ, ਭਾਵੇਂ ਮੈਂ ਹੁੰਦੀ ਉੱਥੇ, ਤੂੰ ਮੈਨੂੰ ਵੀ ਤਾਂ ਪੁੱਛਣਾ ਹੀ ਸੀ।
ਉਹ ਨਹੀਂ ਮੰਮੀ,
ਉਹ ਕੋਈ ਫਰਕ ਨਹੀਂ ਪੈਂਦਾ, ਪੁੱਛਣ ਨੂੰ ਕੀ ਹਰਜ ਹੈ? ਤੇਰੀ ਚੀਜ਼ ਗੁਆਚੀ, ਤੂੰ ਪੁੱਛ ਲੈ, ਇਹ 'ਚ ਕਿਹੜੀ ਗੱਲ ਹੈ? ਉਹਨਾਂ ਦੇ ਕਮਰਿਆਂ ਦੀ ਤਲਾਸ਼ੀ ਲਈ ਹੋ?
ਉਹਨਾਂ ਦੇ ਕਮਰਿਆਂ ਦੀ ਤਲਾਸ਼ੀ?
ਤੇ ਲਿਆ ਤਾਂ ਸਹੀ ਨਾ ਕਮਰੇ ਦੀ ਤਲਾਸ਼ੀ, ਫੇਰ ਹੀ ਪਤਾ ਲੱਗੇਗਾ।
ਉਹ ਮੰਮੀ, ਕਿਹੋ ਜਿਹੀ ਗੱਲ ਕਰਨ ਦੇ ਤੁਸੀਂ? ਤੁਸੀਂ ਕੀ ਕਹਿਣਾ ਚਾਹੁੰਦੇ ਜੋ ਉਹਨਾਂ ਨੇ ਪੈਸੇ ਚੁੱਕੇ ਆ?
ਉਹ ਮੈਂ ਕਹਿਣਾ ਕਿ ਜਦ ਮੈਂ ਇੱਥੇ ਬੈਠ ਕੇ ਕੀ ਕਹਿ ਸਕਨੀ ਆ? ਤੂੰ ਇਸ ਤਰ੍ਹਾਂ ਕਰ, ਮੇਰੀ ਗੱਲ ਸੁਣ, ਜਿਹਦੀ ਚੀਜ਼ ਗੁਆਚੀ ਉਹਦੇ ਲਈ ਸਾਰੇ ਚੋਰ ਹੈ। ਤੂੰ ਐਵੇਂ ਡਰ ਨਾ, ਹੌਸਲਾ ਕਰਕੇ ਪੁੱਛ ਲੈ ਉਹਨਾਂ ਨੂੰ, ਉਹਨਾਂ ਕਮਰੇ ਦੀ ਤਲਾਸ਼ੀ ਵੀ ਲੈ। ਮੈਂ ਤੇ ਵੈਸੇ 2 ਮਹੀਨੇ ਨਹੀਂ ਸੀ ਆਉਣਾ ਤੇਰੇ ਘਰ ਅਜੇ, ਤੇ ਹੁਣ ਮੈਨੂੰ ਆਉਣਾ ਪੈਣਾ ਤੇਰੇ ਵੱਲ। ਤੂੰ ਫੋਨ ਰੱਖ ਦੇ, ਮੈਂ ਘੰਟੇ 'ਚ ਤੇਰੇ ਵੱਲ ਪਹੁੰਚੀ ਹੈ। ਮੈਨੂੰ ਤੇ ਫਿਕਰ ਲੱਗ ਗਈ ਹੈ।
ਨਹੀਂ ਮੰਮੀ, ਮੇਰੇ ਕਰਕੇ ਤੁਸੀਂ ਕਿਉਂ ਪਰੇਸ਼ਾਨ ਹੁੰਦੇ ਜੀ? ਤੁਸੀਂ ਰਹਿਣ ਦਿਓ, ਕੋਈ ਨਹੀਂ, ਮੈਂ ਕਰ ਲਾਂਗੀ ਮੈਨੇਜ।
ਤੇ ਪੁੱਤਰ, ਪਰੇਸ਼ਾਨੀ ਤਾਂ ਹੁੰਦੀ ਹੈ, ਨੁਕਸਾਨ ਤੇਰਾ, ਪਰੇਸ਼ਾਨੀ ਕਿਉਂ ਨਹੀਂ ਹੁੰਦੀ? ਪਰੇਸ਼ਾਨੀ ਤਾਂ ਹੁੰਦੀ ਓ ਹੈ।
ਚਲੋ ਠੀਕ ਆ ਫਿਰ।
ਮੈਨੂੰ ਤੇ ਆਪ ਨੂੰ ਘਬਰਾਹਟ ਹੋਣ ਲੱਗ ਪਈ, ਘਰ ਚੋਂ ਇੰਨੇ ਪੈਸੇ ਚਲੇ ਜਾਣ, ਉਹ ਵਿਚਾਰਾ ਕੀ ਕਰੇਗਾ ਗੋਲਡੀ?
ਚਲੋ ਠੀਕ ਆ ਮੰਮੀ।
ਉਹ ਤੇ ਤੈਨੂੰ ਫੜਾਉਂਦਾ ਹੀ ਚੋਰ ਹੋ ਗਿਆ ਨਾ। ਤੈਨੂੰ ਸਾਂਭਣ ਲਈ ਕਹੇ ਤੇ ਤੂੰ ਗੁਆਤੇ ਪੈਸੇ।
ਚਲੋ। ਚਲੋ ਠੀਕ ਆ, ਆ ਜਾਓ ਤੁਸੀਂ ਫਿਰ, ਬਾਕੀ ਆ ਕੇ ਗੱਲਾਂ ਕਰ ਲੈਂਦੇ।
ਚੱਲ ਠੀਕ ਹੈ ਫਿਰ।
ਠੀਕ। ਮੰਮੀ ਵੀ ਪਤਾ ਨਹੀਂ ਕੀ ਕਹੀ ਜਾਂਦੇ ਆ, ਮੰਮੀ ਦੇ ਕਮਰੇ ਦੀ ਤਲਾਸ਼ੀ ਲੈਣੀ।
ਪਤਾ ਨਹੀਂ ਆਕਾਸ਼ ਵੀ ਪਰਸ ਕਿੱਥੇ ਰੱਖ ਦਿੰਦੀ ਆ, ਆ ਤਨੀਆਂ ਤੋੜ ਦਿੰਦੀ ਆ। ਹਰਾਜ ਭੈਣ ਜੀ ਵੀ ਨਾ ਜਦੋਂ ਆਂਦੇ ਉਦੋਂ ਪਰਸ ਲੈ ਕੇ ਆਂਦੇ। ਝਾਈ ਜੀ, ਤੁਸੀਂ ਕੀ ਕਰਨ ਡੇ ਜੇ ਉੱਥੇ ਬੈਠੇ?
ਉਹ ਬਸ ਮੈਂ ਵੀ, ਹੋਰ ਸੁਣਾਓ, ਕੀ ਹਾਲ ਚਾਲ?
ਲੈ, ਹਾਲ ਚਾਲ ਸਾਡਾ ਕੀ ਹੋਣਾ, ਹਾਲ ਚਾਲ ਤਾਂ ਵਧੀਆ ਹੈ ਝਾਈ ਜੀ।
ਵਧੀਆ। ਹਾਂ, ਆ ਕਿੰਨੇ ਹੁੰਦੇ ਆ, ਡੱਬੀ ਵੇਖ।
ਆ ਕੀ ਹੈਗਾ ਡੱਬੀ 'ਚ?
ਆ ਵੇਖ ਤਾਂ ਸਹੀ ਪਹਿਲਾਂ।
ਮੈਂ ਵੀ ਕਵਾਂ ਝਾਈ ਸਵੇਰ ਦੀ ਰਸੋਈ 'ਚ ਉੱਥੇ ਕੀ ਕਰਨ ਡੇ ਸਟੋਰ 'ਚ। ਝਾਈ ਜੀ,
ਕਿਉਂ, ਸਹੀ ਹੈ?
ਇਹ ਤਾਂ ਸਹੀ ਆ, ਇਹ ਤਾਂ ਵਾਲੀਆਂ ਢਾਡੀਆਂ।
ਹਾਂ। ਉਹ ਨਹੀਂ, ਮੈਂ ਪਤਾ ਕੀ ਸੋਚਿਆ, ਮੈਂ ਕਿਹਾ ਮੈਂ ਕਿਰਨ ਨੂੰ ਦੇਣੀ ਹੈ।
ਹਾਂ, ਪਰ ਝਾਈ ਜੀ, ਜਦੋਂ ਮੈਂ ਇਸ ਘਰ ਵਿੱਚ ਵਿਆਹੀ ਆਈ ਸੀ, ਇਹ ਵਾਲੀਆਂ ਤੁਸੀਂ ਉਦੋਂ ਪਾਈਆਂ ਹੁੰਦੀਆਂ ਸੀ, ਤੇ ਹੁਣ ਤੁਸੀਂ ਕਿਰਨ ਨੂੰ ਦੇ ਦੇਣੀਆਂ।
ਹਾਂ ਧੀਏ, ਆ ਵੇਖ ਹੁਣ ਮੇਰੇ ਕੰਨ ਵੇ ਕਿੱਡੇ ਕਿੱਡੇ ਲਮਕ ਗਏ ਨੇ, ਹੁਣ ਕਿੱਥੇ ਵਾਲੀਆਂ ਮੇਰੇ ਕੋਲ ਪੈਂਦੀਆਂ ਨੇ।
ਪਰ ਤੁਸੀਂ ਉਦੋਂ ਤਾਂ ਕਹਿੰਦੇ ਸੀ ਕਿ ਇਹ ਵਾਲੀਆਂ ਤੇ ਕਿਸੇ ਦਾ ਹੱਕ ਨਹੀਂ, ਇਹ ਵਾਲੀਆਂ ਮੇਰੇ ਕੰਨ 'ਚ ਰਹਿਣੀਆਂ ਚਾਹੀਦੀਆਂ।
ਹਾਂ। ਆਹ ਤੇ ਹੁਣ ਤੇ ਠੀਕ ਹੈ ਧੀਏ, ਤੇਰੀ ਗੱਲ ਠੀਕ ਹੈ, ਪਰ ਹੁਣ ਦੇਖ ਮੇਰੇ ਕੋਲ ਹੁਣ ਨਾ ਪੈਂਦੀਆਂ ਨਹੀਂ, ਭਾਰੀਆਂ ਬੜੀਆਂ ਨੇ ਨਾ, ਹੁਣ ਮੇਰੇ ਕੋਲ ਪੈਂਦੀਆਂ ਨਹੀਂ, ਤੇ ਮੈਂ ਕਿਹਾ ਚੱਲ ਕਿਰਨ ਨੂੰ ਦੇ ਦਿੰਦੇ।
ਝਾਈ ਜੀ, ਤੁਸੀਂ ਆਪਣੀ ਖੁਸ਼ੀ ਨਾਲ ਦੇਣ ਡਏ ਜੇ ਨਾ।
ਹਾਂ ਹਾਂ, ਮੈਂ ਖੁਸ਼ੀ ਨਾਲ ਦੇਣ ਡਈ ਹਾਂ। ਹਾਂ।
ਮੇਰੀ ਗੱਲ ਸੁਣੋ ਝਾਈ ਜੀ, ਤੁਸੀਂ ਕਹਿਣ ਡਏ ਸੀ ਨਾ ਕਿ ਆਪਾਂ ਵਾਪਸ ਚੱਲੀਏ।
ਹਾਂ।
ਮੈਂ ਗੋਲਡੀ ਨਾਲ ਗੱਲ ਕੀਤੀ ਸੀ ਤੇ ਉਹ ਮੈਨੂੰ ਕਹਿੰਦਾ ਮੈਂ ਤੁਹਾਨੂੰ ਹਜੇ ਬਿਲਕੁਲ ਨਹੀਂ ਜਾਣ ਦੇਣਾ।
ਅੱਛਾ। ਹਾਏ, ਕਿਉਂ ਕਿਉਂ, ਕੀ ਕਹਿੰਦਾ ਹੈ?
ਮੈਂ ਤੇ ਇਹੋ ਤੈਨੂੰ ਕਿਹਾ, ਮੈਂ ਕਿਹਾ ਜਾਣ ਦੇ ਭਰਾਵਾ ਸਾਨੂੰ, ਅਗਾਂਹ ਸਾਉਣ ਦਾ ਮਹੀਨਾ ਚੜ੍ਹ ਆਉਣਾ ਹੈ ਤੇ ਕਿੰਨੇ ਮੌਸਮ ਖਰਾਬ ਹੋਏ ਨਾ, ਮੀਂਹ ਪੈਣਾ, ਉਹ ਜਾ ਕੇ ਫਿਰ ਕਈ ਜਗ੍ਹਾ ਤੇ ਵੇਖਣਾ ਹੁੰਦਾ।
ਹਾਂ। ਆਹੋ, ਉਹ ਤੇ ਘਰ ਤੇ ਹੁਣ ਤੈਨੂੰ ਪਤਾ ਕਿੰਨਾ ਚਿਰ ਹੋ ਗਿਆ ਸਾਨੂੰ ਛੱਡਿਆ ਨੂੰ ਵੀ। ਤੇ ਆਪਾਂ
ਪਰ ਉਹ ਮੰਨਦਾ ਨਹੀਂ ਨਾ, ਉਹ ਕਹਿੰਦਾ ਨਹੀਂ ਤੁਸੀਂ ਇੱਥੇ ਰਹੋ, ਹਜੇ ਨਹੀਂ ਮੈਂ ਤੁਹਾਨੂੰ ਜਾਣ ਦੇਣਾ, ਪੂਰੀਆਂ ਗਰਮੀਆਂ ਇੱਥੇ ਕੱਟ ਕੇ ਜਾਣਾ ਜੇ।
ਹਾਏ ਹਾਏ, ਤੇ ਗਰਮੀਆਂ ਰਹਿ ਸਕਾਂਗੇ ਆਪਾਂ?
ਮੈਨੂੰ ਤਾਂ ਲੱਗਣ ਡਿਆ ਆਪਾਂ ਤੇ ਆ ਕੇ ਫਸ ਗਏ ਸਗੋਂ।
ਫਸ ਗਏ ਸਭ ਹੋਈ ਹੋਈ।
ਅੱਜ ਕਿਰਨ ਨਹੀਂ ਆ ਜਾ, ਨਹੀਂ ਆ ਜਾ।
ਕੀ ਕਰਨ ਦੇ ਸੀ ਮੰਮੀ ਤੁਸੀਂ?
ਦੋ ਝਾਈ ਜੀ ਆਪਣੇ ਹੱਥੀ ਦੋ,
ਹਾਂ, ਕੁਛ ਨਹੀਂ, ਅਸੀਂ ਕੀ ਕਰਨਾ।
ਉੱਥੇ ਬਹਿ ਜਾ ਲਾਗੇ, ਆ ਜਾ, ਬਹਿ ਬਹਿ ਜਾ, ਇੱਥੇ ਬਹਿ ਜਾ।
ਇੱਥੇ ਬੈਠ ਧੀਏ, ਬਹਿ ਜਾ, ਇੱਥੇ ਬਹਿ ਜਾ, ਇੱਥੇ ਬਹਿ ਜਾ ਮੇਰੇ ਕੋਲ ਚਲੋ।
ਆ ਝਾਈ ਕੋ ਬਹਿ ਤੂੰ, ਝਾਈ ਕੋ।
ਹਾਂ ਹਾਂ, ਤੇ ਮੇਰੀ ਪਤਾ ਕਿੰਨੀ ਪਿਆਰੀ ਧੀ ਹੈਗੀ ਹੈ ਤੇ ਹਾਂ ਹਾਂ, ਲੈ ਧੀਏ।
ਆਹ ਕੀ ਹੈ ਦਾਦੀ ਜੀ?
ਆ ਨਾ ਮੇਰੀਆਂ ਵਾਲੀਆਂ ਮੈਂ ਪਾਈਆਂ ਹੋਈਆਂ ਸੀ ਤੇ ਉਹ ਹੁਣ ਮੇਰੇ ਧੀਏ ਕੰਨ ਬੜੇ ਲਮਕ ਜੇ ਗਏ ਨੇ ਤੇ ਹੁਣ ਮੇਰੇ ਕੋਲ ਨਾ ਪੈਂਦੀਆਂ ਨਹੀਂ, ਤੇ ਮੈਂ ਕਿਹਾ ਚੱਲ ਮੈਂ ਆਪਣੀ ਧੀ ਨੂੰ ਦਿੰਨੀ ਆ। ਹਾਂ ਧੀਏ, ਪਾ ਲਵੀਂ ਇਹਨੂੰ, ਇਹ ਮੇਰੀ ਸ਼ੁਰੂ ਤੋਂ ਲੈ ਕੇ ਅੱਜ ਤੱਕ ਮੇਰੀ ਕੰਨਾਂ ਦੇ ਵਿੱਚ ਹੀ ਰਹੀਆਂ। ਤੇ ਹੁਣ ਮੈਂ ਲਾ ਕੇ ਤੇ ਮੈਂ ਕਿਹਾ ਚੱਲ, ਮੈਂ ਕਿਹਾ ਮੈਂ ਕਿਰਨ ਨੂੰ ਦੇਖ, ਚੰਗੀਆਂ ਨੇ, ਸੋਹਣੀਆਂ ਇਹ।
ਹਾਂਜੀ ਦਾਦੀ ਜੀ, ਬਹੁਤ ਸੋਹਣੀ ਹੈ,
ਹਾਂ।
ਕਿਰਨ, ਤੈਨੂੰ ਤੇ ਪੁੱਤ ਜਚਨੀਆਂ ਵੀ ਬੜੀਆਂ,
ਬਹੁਤ ਸੋਹਣੀ।
ਹਾਂ ਹਾਂ
ਤੇਰਾ ਮੂੰਹ ਗੋਲ ਮਟੋਲ ਹੈਗਾ ਹੈ, ਆ ਨਿੱਕੀਆਂ ਨਿੱਕੀਆਂ ਜਿਹੀਆਂ ਵਾਲੀਆਂ ਪਾ ਛੱਡਦੀ ਤੂੰ।
ਹਾਂ
ਹਾਂਜੀ ਹਾਂਜੀ।
ਤੈਨੂੰ ਪਤਾ ਤੇਰੀ ਦਾਦੀ ਨੇ ਤੇਰੇ ਵਾਸਤੇ ਝੁਮਕੀਆਂ ਵੀ ਬੰਨੀਆਂ ਦਿੱਤੀਆਂ।
ਹਾਂ।
ਦਾਦੀ ਜੀ, ਕਿਉਂ ਇੰਨਾ ਖਰਚਾ ਕਰਨ ਦੇ ਤੁਸੀਂ?
ਹਾਏ ਹਾਏ, ਕੋਈ ਨਹੀਂ ਧੀਏ, ਆਪਣੇ ਨਾਲੋਂ ਕੀ ਚੰਗਾ ਵੈ। ਹਾਂ
ਕਿਰਨ, ਕੀ ਗੱਲ ਹੈ ਪੁੱਤ? ਮੈਂ ਕੱਲ ਦੀ ਵੇਖਣ ਡਈ ਆ, ਤੂੰ ਬੜੀ ਚੁੱਪ ਚੁੱਪ ਆ। ਤੇਰੀ ਮੰਮੀ ਗਈ ਪੁੱਤ, ਐਸ ਕਰਕੇ ਤੇਰਾ ਚਿਹਰਾ ਉਦਾਸ ਆ। ਜੇ ਤੂੰ ਕੰਨੀ ਆ, ਕਿਉਂ ਝਾਈ ਜੀ, ਆਪਾਂ ਇਹਦੀ ਮੰਮੀ ਨੂੰ ਫੋਨ ਕਰਕੇ ਬੁਲਾ ਲੈਂਦੇ ਆ।
ਹਾਂ ਹਾਂ।
ਨਹੀਂ ਨਹੀਂ ਮੰਮੀ, ਉਹ ਧੀਆਂ ਨੇ ਕਿਹੜਾ ਸਦਾ ਮਾਵਾਂ ਦੇ ਨਾਲ ਹੀ ਰਹਿਣਾ, ਰਹਿਣਾ ਤੇ ਉਹਨਾਂ ਨੇ ਸਹੁਰਿਆਂ ਦੇ ਵਿੱਚ ਹੀ ਹੁੰਦਾ।
ਤੇ ਫਿਰ ਪੁੱਤ ਕੀ ਗੱਲ ਆ, ਰਾਤੀ ਤੂੰ ਰੋਟੀ ਵੀ ਨਹੀਂ ਖਾਧੀ? ਮੈਂ ਤਾਂ ਸਗੋਂ ਸਵੇਰੇ ਜਾਣ ਲੱਗਿਆ ਗੋਲਡੀ ਨੂੰ ਪੁੱਛਿਆ ਕਿ ਪੁੱਤਰ ਕੁੜੀ ਨੂੰ ਕੋਈ ਗੱਲ ਕਹੀ ਆ? ਉਹ ਕਹਿੰਦਾ ਨਹੀਂ ਮੰਮੀ, ਅੱਗੇ ਮੈਨੂੰ ਕੁਝ ਕਰਨਾ ਨਾ, ਇਹ ਕਹਿਣ ਦਾ ਮੌਕਾ ਦਿੰਦੀ ਨਹੀਂ ਹੈਗੀ। ਤੇ ਪੁੱਤ ਕੀ ਗੱਲ ਆ, ਮੈਨੂੰ ਦੱਸ ਦੋ। ਜੇ ਤੂੰ ਆਪਣੀ ਮੰਮੀ ਨੂੰ ਦੱਸਣੀ ਆ ਉਹ ਗੱਲ ਵੱਖਰੀ ਆ, ਨਹੀਂ ਤਾਂ ਪੁੱਤ ਮੈਂ ਵੀ ਤਾਂ ਤੇਰੀ ਮਾਂ ਆ ਨਾ, ਦੱਸ ਕੀ ਗੱਲ ਆ?
ਮੰਮੀ ਕੀ ਦੱਸਾਂ ਤੁਹਾਨੂੰ, ਤੁਹਾਨੂੰ ਦੱਸਿਆ ਸੀ ਨਾ ਦਾਦੀ, ਤੁਹਾਨੂੰ ਵੀ ਤੇ ਦੱਸਿਆ ਸੀ, ਜਿਹੜੇ ਇਹਨਾਂ ਨੇ ਮੈਨੂੰ ਪੈਸੇ ਫੜਾਏ ਆ ਉਦੋਂ ਦੇ ਲੱਭਣ ਹੀ ਨਹੀਂ ਤੇ ਉਹ 500 ਵਾਲੀ ਥੱਦੀ ਤੇ ਲੱਭਣ ਨਹੀਂ ਦਈ, ਪਰ 50 ਵਾਲੀ ਉੱਥੇ ਹੀ ਪਈ ਆ। ਅੱਜ ਵੀ ਇੰਨਾ ਮੈਨੂੰ ਬੋਲ ਕੇ ਗਏ ਆ ਕਿ ਤੈਨੂੰ ਸਾਂਭਣ ਵਾਸਤੇ ਦਿੱਤੇ ਹੀ ਪੈਸੇ, ਤੇ ਗੱਲ ਵੀ ਉਹਨਾਂ ਦੀ ਸਹੀ ਆ। ਅੱਗੇ ਤੇ ਕਦੀ ਵੀ ਨਹੀਂ ਪੈਸੇ ਇਸ ਤਰ੍ਹਾਂ ਗਵਾਚੇ, ਆਹ ਪਹਿਲੀ ਵਾਰੀ ਹੋਇਆ ਵਾ ਕਿ ਉਹਨਾਂ ਦੇ ਦਿੱਤੇ ਪੈਸੇ ਇਸ ਤਰ੍ਹਾਂ ਗਵਾਚ ਗਏ ਆ।
ਪਰ ਪੁੱਤਰ, ਪੈਸੇ ਜਾ ਕਿਤੇ ਸਕਦੇ ਝਾਈ ਜੀ? ਦੂਜੀ ਗੱਲ ਰਹਿ ਗਈ ਆਪਣੀ ਕੁੜੀ, ਉਹ ਤਾਂ ਸ਼ੁਰੂ ਤੋਂ ਤੇਰੇ ਕੋਲ ਰਹਿਣ ਡਈ ਆ।
ਹਾਂਜੀ ਮੰਮੀ, ਉਹ 'ਤੇ ਤਾਂ ਮੈਨੂੰ ਕੋਈ ਸ਼ੱਕ ਨਹੀਂ ਹੈਗਾ, ਪਰ ਪੈਸੇ ਗਏ ਕਿੱਥੇ ਮੈਨੂੰ ਇਹ ਨਹੀਂ ਸਮਝ ਆਉਂਦੀ। ਮੈਂ ਤੇ ਸਾਰੀ ਅਲਮਾਰੀ ਫੋਲ ਲਈ, ਸਾਰੇ ਜਿਹੜੇ ਵੀ ਬੈਗ ਬੈੱਡ ਸਾਰੇ ਫੋਲ ਲਏ ਕਿਤੇ, ਪਰ ਮੈਨੂੰ ਚੰਗੀ ਤਰ੍ਹਾਂ ਯਾਦ ਆ ਮੈਂ ਪਰਸ ਦੇ ਵਿੱਚ ਹੀ ਰੱਖੇ ਸੀ।
ਪੁੱਤਰ ਕਿਤੇ ਵੇਖ।
ਉਹ ਕਿਤੇ ਪਰੇ ਉਰੇ ਨਾ ਰੱਖ ਦਿੱਤੀਆਂ ਨੇ।
ਹਾਂ, ਇਹੋ ਹੀ ਲੱਗੀ ਸੀ ਮੈਂ, ਇੱਧਰ ਉੱਧਰ ਨਾ ਕਿਤੇ ਪੈਸੇ ਰੱਖ ਲਏ ਹੋਣ।
ਹਾਂ ਹਾਂ।
ਮੰਮੀ, ਉਹ ਇੰਨੇ ਪੈਸੇ ਸੀਗੇ, ਮੈਂ ਇੱਧਰ ਉੱਧਰ ਕਿਸ ਤਰ੍ਹਾਂ ਰੱਖ ਸਕਦੀ ਹਾਂ? ਮੈਨੂੰ ਵੀ ਪਤਾ ਵਾ ਇਹ ਹਰ ਵਾਰੀ ਤੇ ਮੈਨੂੰ ਪੈਸੇ ਫੜਾਉਂਦੇ ਹੁੰਦੇ ਆ, ਕਿਉਂਕਿ ਅਗਲੇ ਦਿਨ ਇਹਨਾਂ ਨੇ ਬੈਂਕ 'ਚ ਜਮ੍ਹਾਂ ਕਰਵਾਉਣੇ ਹੁੰਦੇ ਆ। ਤੇ ਮੈਨੂੰ ਤੇ ਆਪ ਨਹੀਂ ਸਮਝ ਆਉਂਦੀ ਉਹ ਪੈਸੇ ਗਏ ਕਿੱਥੇ ਆ। ਤੇ ਉਹ ਪੈਸੇ ਥੋੜ੍ਹੇ ਵੀ ਨਹੀਂ ਸੀ, ਬਹੁਤ ਜ਼ਿਆਦਾ ਪੈਸੇ ਸੀਗੇ।
ਘਬਰਾ ਨਾ, ਕੋਈ ਗੱਲ ਨਹੀਂ। ਤੂੰ ਮੈਨੂੰ ਦੱਸ ਕਿੱਥੇ ਰੱਖੇ ਸੀ, ਉਹ ਅਲਮਾਰੀ ਮੈਂ ਚੰਗੀ ਤਰ੍ਹਾਂ ਫੋਲ ਲੈਣੀ।
ਮੰਮੀ, ਆਹੀ ਸਟੋਰ ਵਾਲੀ ਅਲਮਾਰੀ ਦੇ ਵਿੱਚ ਰੱਖੇ ਸੀ, ਉਹ ਜਿਹੜਾ ਹਰਾ ਜਿਹਾ ਪਰਸ ਨਹੀਂ, ਉਹਦੇ ਵਿੱਚ ਰੱਖੇ ਹੋਏ ਸੀ ਮੈਂ ਪੈਸੇ।
ਆਹੋ, ਤੂੰ ਕੱਲ ਵੀ ਮੈਨੂੰ ਦੱਸਣ ਡਈ ਸੀ ਕਿ ਮੰਮੀ ਜੀ ਪੈਸੇ ਉੱਥੇ ਰੱਖੇ। ਚੱਲ ਤੂੰ ਫਿਕਰ ਨਾ ਕਰ, ਮੈਂ ਵੇਖਦੀ ਹਾਂ।
ਪਰ ਮੰਮੀ, ਜੇ ਨਾ ਲੱਭੇ ਪੈਸੇ ਫੇਰ?
ਚੱਲ ਕਿਰਨ, ਤੂੰ ਬੈਠ, ਮੈਂ ਤੇਰੇ ਵਾਸਤੇ ਨਾ ਪਾਣੀ ਲੈ ਕੇ ਆਨੀ ਆ।
ਠੀਕ ਹੈ ਦਾਦੀ ਜੀ।
ਕਿਰਨ, ਇੱਧਰ ਆ। ਤੂੰ ਇੰਨੀ ਟੈਨਸ਼ਨ ਵਿੱਚ ਨਾ ਆ, ਫਿਕਰ ਨਾ ਕਰ, ਲੱਭ ਜਾਣਗੇ ਪੈਸੇ ਪੁੱਤ।
ਠੀਕ ਆ ਮੰਮੀ, ਪਰ ਟੈਨਸ਼ਨ ਤੇ ਹੋ ਹੀ ਜਾਂਦੀ ਆ, ਉਹ ਪੈਸੇ ਤੁਹਾਨੂੰ ਪਤਾ ਤੇ ਹੈਗਾ ਵਾ।
ਤੇਰੀ ਮੈਂ ਗੱਲ ਸਮਝਦੀ ਆ ਪੁੱਤਰ, ਇੱਥੇ ਕਿਤੇ ਹੋਣੇ ਆ। ਕੋਈ ਗੱਲ ਨਹੀਂ, ਫਿਕਰ ਨਾ ਕਰ, ਆਪਾਂ ਰਲ ਕੇ ਲੱਭਦੇ ਆ, ਠੀਕ ਆ?
ਠੀਕ ਆ ਮੰਮੀ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਸਾਰੇ ਜਾਣੇ? ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਸਭ ਤੋਂ ਪਹਿਲਾਂ ਸਾਰਿਆਂ ਦਾ ਬਹੁਤ ਬਹੁਤ thanks ਜਿਨ੍ਹਾਂ ਨੇ ਸਾਨੂੰ ਗੱਡੀ ਦੀ ਵਧਾਈ ਦਿੱਤੀ, ਜੋ ਕਿ ਥਾਰ ਤੁਸੀਂ ਵੇਖ ਲਿਆ ਹੋਣਾ ਵੀਡੀਓ ਦੇ ਵਿੱਚ, ਥਾਰ ਗਿਫਟ ਮਿਲੀ ਆ ਮੈਨੂੰ, ਮੇਰੇ ਹਸਬੈਂਡ ਨੇ ਗਿਫਟ ਕੀਤੀ ਆ। ਤੇ ਸਾਰਿਆਂ ਨੇ ਬਹੁਤ ਵਧੀਆ ਤਰ੍ਹਾਂ ਨਾ ਵਧਾਈ ਦਿੱਤੀ ਕਿ ਖੁਸ਼ ਰਵੋ, ਹੋਰ ਜ਼ਿਆਦਾ ਰੱਬ ਤੁਹਾਨੂੰ ਦੇਵੇ। Thank you so much ਮੇਰੀ ਸਾਰੀ YouTube family ਨੂੰ। ਤੇ ਚਲੋ ਜੀ, ਕਮੈਂਟਸ ਮੈਂ ਪੜ੍ਹਾਂ ਫੇਰ, ਕਿਉਂਕਿ ਕਾਫੀ ਜਾਣਿਆਂ ਦੇ ਕਮੈਂਟਸ ਆਏ ਕਿ ਆਪਾਂ ਵੀ ਤੁਹਾਡੀ ਵੀਡੀਓ ਡੇਲੀ ਵੇਖਦੇ ਹਾਂ, ਆਪਾਂ ਵੀ ਤੁਹਾਡੀ ਵੀਡੀਓ ਡੇਲੀ ਵੇਖਦੇ ਹਾਂ। ਤੇ ਸਭ ਤੋਂ ਪਹਿਲਾ ਕਮੈਂਟ ਹੈ ਜਸਪ੍ਰੀਤ ਸਿੰਘ ਜੀ ਦਾ, ਕਿਰਨ ਮੈਂ ਸਿਮਰਨਜੀਤ ਕੌਰ ਭਿੱਖੀ ਤੋਂ, ਮੈਂ ਤੁਹਾਡੀ ਹਰ ਇੱਕ ਵੀਡੀਓ ਦੇਖਦੀ ਹਾਂ, ਡੇਲੀ ਵੀਡੀਓ, ਡੇਲੀ ਮਤਲਬ ਉਹ ਸਾਡੀਆਂ ਡੇਲੀ ਵੀਡੀਓ ਵੇਖਦੇ ਆ। Thank you so much ਜੀ। ਤੇ ਇੱਕ ਹੋਰ ਜਾਣੇ ਦਾ ਕਮੈਂਟ ਸੀਗਾ, ਮੈਂ ਨਾ ਥੋੜ੍ਹੇ ਕੁ ਕਮੈਂਟਸ ਅੱਜ ਰੀਡ ਕਰਾਂਗੀ, ਥੋੜ੍ਹੇ ਕੁ ਕੱਲ੍ਹ ਕਰਾਂਗੀ, ਤਾਂ ਕਿ ਪਰਮਜੀਤ ਕੌਰ, ਕਿਰਨ ਜੀ, ਤੁਹਾਡੀਆਂ ਵੀਡੀਓਜ਼ ਬਹੁਤ ਵਧੀਆ ਹੁੰਦੀਆਂ ਨੇ, GBU ਬੇਟਾ। Thank you so much Paramjit ਜੀ। ਤੇ ਮਲਕੀਤ ਗੁਮਾਨ, ਵੈਰੀ ਨਾਈਸ ਸਟੋਰੀ ਕਿਰਨ the. Thank you so much ਜੀ। ਕਮੈਂਟਸ ਐਕਚੁਅਲੀ ਬਹੁਤ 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 ਜ਼ਿਆਦਾ ਹੁੰਦੇ ਆ ਤੇ ਜਿਨ੍ਹਾਂ ਦੇ ਰਹਿ ਜਾਂਦੇ ਆ, ਉਹ ਬੁਰਾ ਨਾ ਮੰਨਿਆ ਕਰੋ। ਅਰਚਨਾ ਗੁਜਰਾਲ, ਵੈਰੀ ਨਾਈਸ ਵੀਡੀਓ ਕਿਰਨ ਬੇਟਾ, मैं डेली आपकी वीडियोस देखती हूँ, very sweet couple GBU। Thank you so much ਜੀ। ਤੇ ਇਹ ਇੱਕ ਹੋਰ ਕਮੈਂਟ ਹੈ ਲਵ ਸੈਣੀ ਜੀ ਦਾ, ਮੈਨੂੰ ਮਾਰਨਿੰਗ ਤੋਂ ਹੀ ਵੇਟ ਰਹਿੰਦੀ ਤੁਹਾਡੀ video the, from Italy. Thank you so much ਲਵ ਸੈਣੀ ਜੀ, ਤੁਸੀਂ ਸਾਡੀਆਂ ਵੀਡੀਓਜ਼ ਇਟਲੀ ਤੋਂ ਵੇਖਦੇ ਹੋ। ਤੇ ਸਤਿੰਦਰਪਾਲ, ਕਿਰਨ ਜੀ ਵੀਡੀਓਜ਼ ਬਹੁਤ ਵਧੀਆ ਹੁੰਦੀਆਂ ਨੇ। Thank you so much. Honey Babu, congratulation ਕਿਰਨ ਭੈਣ। Thank you so much ਹਨੀ ਜੀ। ਪਰਮਜੀਤ ਕੌਰ, ਨਾਈਸ ਸਟੋਰੀ ਕਿਰਨ ਜੀ, ਅੱਜ ਕੱਲ੍ਹ ਦੀਆਂ ਲੜਕੀਆਂ ਨੂੰ ਅੱਛੀ ਮੱਤ ਦੇਣ ਵਾਲੀ ਵੀਡੀਓ ਹੈ। Thank you ਜੀ। ਸੁਨੀਤਾ ਲੂਥਰਾ, ਬਹੁਤ ਬਹੁਤ ਨਾਈਸ, ਮੈਂ ਜੰਮੂ ਤੋਂ ਡੇਲੀ ਤੁਹਾਡੀਆਂ ਵੀਡੀਓਜ਼ ਵੇਖਦੀ ਹਾਂ। Thank you so much Jammu ਤੋਂ ਸਾਡੀਆਂ ਵੀਡੀਓਜ਼ ਵੇਖਣ ਦੇ ਲਈ। ਤੇ ਪਿੰਕੀ ਚੋਪੜਾ, ਨਾਈਸ ਵੀਡੀਓ ਕਿਰਨ, आपकी voice very nice, Pinky Chopra from Jalandhar. Thank you, thank you so much ਜੀ। ਤੇ ਇੱਕ ਹੋਰ ਜਣੇ ਦਾ, ਰਜਵੰਤ ਕੌਰ ਜੀ ਦਾ, ਵੈਰੀ ਨਾਈਸ ਵੀਡੀਓ ਕਿਰਨ ਜੀ from New Zealand. Thank you New Zealand ਤੋਂ ਸਾਨੂੰ ਇੰਨਾ ਜ਼ਿਆਦਾ ਪਿਆਰ ਦੇਣ ਦੇ ਲਈ। ਤੇ ਊਸ਼ਾ ਸਹਿਗਲ, I watch your video daily daily, very beautiful gift, आज गोल्डी जी को भी देख लिया, congrats the whole family, drive करके भी दिखाना अच्छा लगेगा, love you so much. Thank you Usha ਜੀ, ਜ਼ਰੂਰ ਮੈਂ ਡਰਾਈਵ ਕਰਕੇ ਵੀਡੀਓ ਬਣਾਵਾਂਗੀ ਤੇ ਤੁਹਾਡਾ ਸਾਰਿਆਂ ਨਾਲ ਸ਼ੇਅਰ ਕਰਾਂਗੀ। ਕਿਰਨ ਕਿਰਪਾਲ, ਡੀਅਰ ਕਿਰਨ ਬੇਟਾ, proud of you, you play well, nice story, आप सबके करैक्टर आप सही प्ले कर रहे हैं, team very strong, very good, I am very happy today your husband showing your face, he is very innocent person, I like you very much. Thank you, thank you so so much. ਤੇ ਹੋਰ ਰਾਜਕੁਮਾਰੀ ਜਿੰਦਲ, ਕਿਰਨ ਜੀ मैं देहरादून, राजकुमार जिंदल, मैं वीडियो डेली देखता हूँ, बहुत अच्छा लगता है, बल्कि 12:30 की वेट करता रहता हूँ वीडियो देखने के लिए। Thank you, thank you so much ਜੀ ਦੇਹਰਾਦੂਨ ਤੋਂ। ਤੇ ਬਲਵਿੰਦਰ ਕੌਰ, thank you so much, ਅੱਜ ਤੁਸੀਂ ਗੋਲਡੀ ਭਾਜੀ ਨੂੰ ਲੈ ਕੇ ਆਏ ਤੇ ਉਹਨਾਂ ਦੀ ਆਵਾਜ਼ ਬਹੁਤ ਵਧੀਆ। Thank you ਜੀ। ਤੇ ਹੁਣ ਮੈਂ ਇੱਕ ਕਮੈਂਟ ਹੋਰ ਰੀਡ ਕਰ ਲਾਂਗੀ। ਇੰਦਰਾ ਦੇਵੀ, ਕਿਰਨ ਜੀ ਮੈਂ ਡੇਲੀ ਤੁਹਾਡੀਆਂ ਵੀਡੀਓਜ਼ ਦੇਖਦੀ ਹਾਂ, ਬਹੁਤ ਅੱਛੀ ਲੱਗਦੀ ਹੈ ਤੁਹਾਡੀ ਵੀਡੀਓ। ਮੰਮੀ ਪੁਸ਼ਪਿੰਦਰ ਕੌਰ ਜੀ ਦੀ ਪੋਲ ਖੋਲੋ। ਹਾਂਜੀ, ਜ਼ਰੂਰ ਜ਼ਰੂਰ ਜੀ, ਇਹ ਵੀ ਮੋੜ ਆਊਗਾ ਹੁਣ।
ਤੇ ਸੁਖਜੀਤ ਕੌਰ, ਮੈਂ ਤੁਹਾਡੀ ਡੇਲੀ ਵੀਡੀਓਜ਼ ਦੇਖਦੀ ਹਾਂ। Thank you Sukhjit Kaur ji. ਤੇ ਚੰਨੀ ਵਰਮਾ ਜੀ, ਤੁਹਾਡਾ ਵੀ ਬਹੁਤ ਬਹੁਤ thank you. ਤੇ ਸਾਰਿਆਂ ਦੀ ਮੈਂ ਕਮੈਂਟਸ ਨਹੀਂ ਰੀਡ ਕਰ ਪਾਵਾਂਗੀ ਕਿਉਂਕਿ ਬਹੁਤ ਲੰਬਾ ਹੋ ਜਾਏਗਾ। ਤੇ ਇੱਕ ਲਾਸਟ ਕਮੈਂਟ ਰੀਡ ਕਰਨ ਜਾ ਰਹੀ ਹਾਂ ਪਰਮਜੀਤ ਦਾ। ਕਿਰਨ ਦਿਲਜੀਤ ਕੌਰ, ਮੈਂ ਤੁਹਾਡੀਆਂ ਡੇਲੀ ਵੀਡੀਓਜ਼ ਦੇਖਦੀ ਹਾਂ। So thank you so much ਸਾਰਿਆਂ ਦਾ ਕਿ ਇੰਨਾ ਜ਼ਿਆਦਾ ਤੁਸੀਂ ਮੇਰੀਆਂ ਵੀਡੀਓਜ਼ ਨੂੰ ਪਿਆਰ ਦਿੰਦੇ ਹੋ ਇੰਨੀ ਦੂਰੋਂ ਦੂਰੋਂ। ਤੇ ਜਿਨ੍ਹਾਂ ਦੇ ਕਮੈਂਟਸ ਰਹਿ ਗਏ ਨੇ, ਜਿਨ੍ਹਾਂ ਦਾ ਨਾਮ ਨਹੀਂ ਬੋਲਿਆ ਗਿਆ, ਉਹ ਮੈਂ ਨੈਕਸਟ ਵੀਡੀਓ 'ਚ ਬੋਲ ਦਾਂਗੀ। ਤੁਸੀਂ ਸਾਰੇ ਜਣੇ ਆਪਣਾ ਕਮੈਂਟ ਪਿਨ ਕਰ ਦਿਓ ਤੇ ਮੇਰੇ ਚੈਨਲ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰਨਾ ਬਿਲਕੁਲ ਨਾ ਭੁੱਲਿਓ ਤੇ ਬੈਲ ਆਈਕਨ ਦਬਾਉਣਾ ਨਾ ਭੁੱਲਿਓ ਤਾਂ ਕਿ ਮੇਰੀਆਂ ਜਿਹੜੀਆਂ ਵੀ ਵੀਡੀਓਜ਼ ਆਉਣ ਤੁਹਾਡੇ ਤੱਕ ਪਹੁੰਚ ਜਾਣ। Thank you so much ਜੀ।